ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਆਪਣੀ ਸਵੇਰ ਦੀ ਸ਼ੁਰੂਆਤ ਆਪਣੀ ਬਲੈਕ ਕੌਫੀ ਦੇ ਨਾਲ ਹੋ ਗਈ ਆ। ਤੇ ਬਾਕੀ ਤੁਸੀਂ ਇੱਧਰ ਦੇਖੋ, ਗੁਰਸ਼ਾਨ ਸਿੰਘ ਆਪਣਾ ਸੁੱਤਾ ਉੱਠਦਾ ਸਾਰ ਨਾ ਪਤਾ ਕਿੱਥੇ ਆਉਂਦਾ ਸਭ ਤੋਂ ਪਹਿਲਾਂ? ਆਹ ਦੇਖੋ ਇੱਧਰ, ਮੈਂ ਤੁਹਾਨੂੰ ਦਿਖਾਉਣਾ ਕਿੱਥੇ ਆਉਂਦਾ।
ਉਹ ਤੂੰ ਨਹੀਂ ਹਟਦਾ ਓਏ, ਤੂੰ ਹਟਦਾ ਨਹੀਂ।
ਗੁਰਸ਼ਾਨ ਸਿੰਘ ਸੁੱਤਾ ਉੱਠਦਾ ਹੀ ਆਉਂਦਾ ਪਹਿਲਾਂ ਇਹਦੇ ਕੋਲ। ਆਹ ਦੇਖੋ ਇੱਧਰ,
ਆ ਦੇਖੋ, ਆ ਦੇਖੋ।
ਸੁੱਤਾ ਉੱਠਦਾ ਹੀ ਗੁਰਸ਼ਾਨ ਆਪਣੇ ਪੈਂਥਰ ਨੂੰ ਚੁੱਕ ਛੱਡ ਥੱਲੇ ਆੜੇ ਨੂੰ।
ਛੱਡ ਦੋ। ਇਹ 3 2 1।
ਸੁੱਤਾ ਉੱਠਦਾ ਹੀ ਪੈਂਥਰ ਨੂੰ ਛੱਡ ਦਿੰਦਾ ਉਹਦੇ। ਇਹਨੂੰ ਛੱਡ ਦੇ ਨਾ। ਆਹ ਦੇਖੋ, ਇਹ ਖੇਲਦਾ, ਇਹ ਬਹੁਤ ਖੇਲਦਾ ਇਹ।
ਇੱਕੋ ਦਮ ਇਹਨੇ ਡਰਾਤਾ ਮੈਨੂੰ, ਇਹਨੇ ਡਰਾਤਾ।
ਇਹ ਬਹੁਤ ਖੇਲਦਾ ਇਹ।
ਮਾਰ। ਕੁੱਤੇ ਵੀ, ਕੁੱਤੇ ਵੀ ਹੈ।
ਤੇ ਟਾਈਮ ਮਿੱਤਰੋ ਹੁਣ 9:45 ਹੋ ਗਏ ਨੇ ਤੇ ਆਪਾਂ ਹੁਣ ਚੱਲਦੇ ਹਾਂ ਆਪਣੀ ਸ਼ੌਪ ਵਾਸਤੇ, ਲੈ ਕੇ ਆਉਣੀ ਅੱਜ ਆਪਾਂ ਲੱਕੜਾਂ ਆਪਣੀਆਂ। ਤੇ ਸ਼ਾਨਵੀਰ ਸਿੰਘ ਆਪਣਾ ਨਹਾਊਗਾ ਤੇ ਪਹਿਲਾਂ ਪਾਣੀ ਪੀਊਗਾ ਸੁਬਾਹ ਸੱਜ ਜਲਦੀ ਉੱਠ ਕੇ ਗਲਾਸ ਪਾਣੀ ਦਾ ਪੀ ਕੇ, ਫਿਰ ਪੁੱਤਰੀ ਮੇਰੀ ਇਹ ਨਹਾ ਵੀ ਲਈ ਤੇ ਸਕੂਲ ਦਾ ਕੰਮ ਸਾਰਾ ਫਿਨਿਸ਼ ਕਰ, ਠੀਕ ਹੈ?
ਓਕੇ।
ਇਹ ਨਾ ਵੀ ਤੂੰ ਉਹਦੇ ਨਾਲ ਖੇਡੀ ਜਾਵੇਂ, ਪੈਂਥਰ ਨਾਲ ਖੇਡੀ ਜਾਵੇਂ, ਠੀਕ ਹੈ ਬੇਟੇ?
ਓਕੇ।
ਤੇ ਇੱਧਰ ਆਪਣੀ ਗੱਡੀ ਦੇ ਪਿੱਛੇ ਗੱਡੀ ਇੱਕ ਹੋਰ ਲੱਗੀ ਵੀ ਆ ਤੇ ਹੁਣ ਮੈਂ ਉਹਨੂੰ ਕਹਿ ਦਿੱਤਾ ਵੀ ਆਪਣੀ ਗੱਡੀ ਮਾੜੀ ਸਾਈਡ ਤੇ ਪਰੇ ਕਰ ਲਾ ਤਾਂ ਕਿ ਮੈਂ ਆਪਣੀ ਗੱਡੀ ਇੱਧਰੋਂ ਕੱਢ ਲਵਾਂ, ਕਿਉਂਕਿ ਲੱਕੜਾਂ ਆਪਣੀ ਫੋਰਡ ਗੱਡੀ ਦੇ ਪਿੱਛੇ ਆਉਣੀਆਂ। ਤੇ ਟੈਂਪਰੇਚਰ ਅੱਜ ਦਾ ਕੁਝ ਇਦਾਂ ਦੇਖੋ ਤੁਸੀਂ, 22 ਡਿਗਰੀ ਟੈਂਪਰੇਚਰ ਹੈ ਤੇ ਟਾਈਮ ਸਵੇਰ ਦੇ ਵੱਜੇ ਹੋਏ ਨੇ 9:45। ਤੇ ਘਰ ਤੋਂ ਨਿਕਲਦੇ ਸਾਰ ਮਿੱਤਰੋ ਮੈਨੂੰ ਮਾਮੇ ਨੇ ਘੇਰ ਲਿਆ, ਕਿਉਂਕਿ ਗੱਡੀ ਜਾਂਦੀ ਸੀ, ਉਹਨਾਂ ਦੀ ਗੱਡੀ ਇੱਧਰੋਂ ਐਂਟਰ ਹੋਈ ਤੇ ਉਹਨਾਂ ਨੇ ਨਾ ਬਸ ਇਹਨਾਂ ਦਾ ਮੂਡ ਹੁੰਦਾ ਵੀ ਜਦੋਂ ਮੂਡ ਬਣਿਆ ਉਦੋਂ ਉਹਨਾਂ ਨੇ ਗੱਡੀ ਜਿਹੜੀ ਆ ਦੇਖੀ, ਉਹਨਾਂ ਨੇ ਗੱਡੀ ਉਹ ਘੇਰ ਲੈਣੀ ਆ। ਤੇ ਇਹਨਾਂ ਨੇ ਆਪਾਂ ਨੂੰ ਰੋਕਿਆ, ਵੈਸਟ ਟਾਈਮ ਗੱਡੀ ਰੋਕੀ। ਦੇਖੋ ਡਾਕੂਮੈਂਟ ਵਗੈਰਾ ਚੈੱਕ ਕਰਦੇ ਆ, ਉਹ ਦੇਖੋ ਪਿੱਛੇ ਖੜੇ। ਡਾਕੂਮੈਂਟ ਵਗੈਰਾ ਸਾਰੇ ਭਾਵੇਂ ਪੂਰੇ ਵੀ ਹੋਣ, ਕੁਝ ਹੋਵੇ, ਪਰ ਫਿਰ ਵੀ ਨਾ ਜਦੋਂ ਇਹ ਘੇਰਦੇ ਆ, ਇਹ 15-20 ਮਿੰਟ ਬੰਦੇ ਖਰਾਬ ਕਰਾ ਦਿੰਦੇ ਆ ਵੀ ਆਪਣੇ ਲਾਇਸੈਂਸ ਦਿਓ, ਆਪਣੇ ਗੱਡੀ ਦੇ ਡਾਕੂਮੈਂਟ ਦਿਓ, ਆਪਣੇ ਤਾਂ ਆਪਣੇ ਜਿਹੜੇ ਤੁਹਾਡਾ ਆਪਣੀ ਆਈਡੀ ਆ ਉਹ ਦਿਓ। ਸਾਰੇ ਡਾਕੂਮੈਂਟ ਚੈੱਕ ਕਰਦੇ ਕਰਦੇ ਇਹਨਾਂ ਨੇ ਫਿਰ ਵੀ ਉਰੇ 15-20 ਮਿੰਟ ਇਹਨਾਂ ਖਰਾਬ ਕਰ ਦੇਣੇ, ਸਾਰਾ ਕੁਝ ਠੀਕ ਹੋਣ ਦੇ ਬਾਵਜੂਦ ਵੀ। ਬਸ ਇਹੀ ਹੁੰਦਾ ਵੀ ਹਾਂ, ਟਾਈਮ ਦੀ ਵੇਸਟੇਜ ਬਹੁਤ ਹੁੰਦੀ ਹੈ। ਡਾਕੂਮੈਂਟ ਦੇ ਦੇ ਮਿੱਤਰੋ ਮੈਨੂੰ, ਉਹ ਦੇਖੋ ਚਲੇ ਗਏ, ਕਹਿੰਦੇ ਸਾਰਾ ਕੁਝ ਓਕੇ ਆ। ਇੱਥੋਂ ਲੱਦਾਂਗੇ ਮਿੱਤਰੋ ਲੱਕੜਾਂ ਆਪਾਂ ਆਪਣੀਆਂ। ਦੇਖੋ ਤੁਸੀਂ ਕਿੱਡਾ ਢੇਰ ਇਹਨਾਂ ਨੇ ਲੱਕੜਾਂ ਵੱਢ ਵੱਢ ਕੇ ਲਾਤਾ, ਪੂਰੀ ਤਿਆਰੀ ਕਰੀ ਬੈਠੇ। ਜਦੋਂ ਨਾ ਪਹਿਲਾਂ ਮੈਂ ਲੱਕੜਾਂ ਲੈਣ ਆਉਂਦਾ ਸੀਗਾ ਤਾਂ ਉਹ ਤੱਕ ਢੇਰ ਸੀਗਾ ਤੇ ਆਹ ਦੁਬਾਰਾ ਸਾਰੀ ਵੱਢ ਵੱਢ ਕੇ ਦੁਬਾਰਾ ਸਾਰਾ ਵੱਢ ਕੇ ਨਵਾਂ ਲਾਇਆ ਹੈ। ਮੈਂ ਆਇਆ ਬਹੁਤ ਦੇਰ ਬਾਅਦ ਲੱਕੜਾਂ ਲੈਣ ਵਾਸਤੇ, ਕਿਉਂਕਿ ਨਾ ਪਹਿਲਾਂ ਬਾਪੂ ਜੀ ਹੋਣੀ ਲੱਕੜਾਂ ਲੈਣ ਵਾਸਤੇ ਆਉਂਦੇ ਸੀਗੇ ਤੇ ਮੈਂ ਫਿਰ ਆਪਣੇ ਹੋਰ ਕੰਮ ਸਾਂਭਦਾ ਸੀਗਾ। ਤੇ ਅੱਜ ਮੈਂ ਬਹੁਤ ਦਿਨਾਂ ਬਾਅਦ ਲੱਕੜਾਂ ਲੈਣ ਵਾਸਤੇ ਆਇਆ ਤਾਂ ਮੈਂ ਦੇਖਿਆ, ਮੈਂ ਕਿਹਾ ਵੀ ਯਾਰ ਇੰਨੀਆਂ ਲੱਕੜਾਂ ਵੱਢ ਵੱਢ ਕੇ ਢੇਰ ਲਾ ਤਾ ਇਹਨਾਂ ਨੇ, ਕਿ ਉਹ ਸਾਰੀਆਂ ਜਿਹੜੀਆਂ ਲੱਕੜਾਂ ਪਹਿਲਾਂ ਪਈਆਂ ਸੀਗੀਆਂ, ਆਹ ਇਹ ਇੱਦਾਂ ਬੰਨੀਆਂ ਪਈਆਂ ਸੀ, ਜਿੱਦਾਂ ਉਹ ਨਹੀਂ ਦਿਖਦੇ ਤੁਸੀਂ, ਇਹ ਇੱਦਾਂ ਇੱਦਾਂ ਪਈਆਂ ਸੀਗੀਆਂ ਤੇ ਸਾਰੀਆਂ ਵੱਢ ਵੱਢ ਕੇ ਦੇਖੋ ਉਹਨਾਂ ਨੇ ਹੁਣ ਆਹ ਟੋਟੇ ਇੱਧਰ ਕਰਤੇ। ਇਹ ਹੈਗੇ ਨਿੱਕੀ ਲੱਕੜ ਜਿਹੜੀ ਕਿ ਉਹਦੇ ਵਿੱਚ ਲੱਗਦੀ ਹੈ ਜਦੋਂ ਕਮੀਨੋ ਨਾ ਲੋਕ ਘਰਾਂ ਦੇ ਵਿੱਚ ਹੀਟਰ ਬਾਲਦੇ ਆ, ਅੱਗ ਬਾਲਦੇ ਆ, ਉਹਨੂੰ ਕਮੀਨੋ ਕਹਿੰਦੇ ਇਟਲੀ ਲੈਂਗੁਏਜ ਦੇ ਵਿੱਚ। ਇਹ ਉਹਦੇ ਵਾਸਤੇ ਵਰਤੀ ਜਾਂਦੀ ਹੈ। ਤੇ ਜਿਹੜੀ ਪੀਸੇ ਵਾਸਤੇ ਵਰਤੀ ਜਾਂਦੀ ਲੱਕੜ, ਉਹ ਆਹ ਵਾਲੀ ਹੁੰਦੀ ਹੈ, ਥੋੜ੍ਹੀ ਜਿਹੀ ਲੰਬੀ ਹੁੰਦੀ ਆ ਸਾਈਜ਼ ਦੇ ਵਿੱਚ ਤੇ ਥੋੜ੍ਹੀ ਪਤਲੀ ਹੁੰਦੀ ਆ। ਤੇ ਆਹ ਸਾਰੀ ਲੱਕੜ ਆਪਣੀ ਲੱਕੜ ਦੀ ਭੱਠੀ ਪੀਸਿਆਂ ਵਾਸਤੇ ਹੀ ਵਰਤੀ ਜਾਂਦੀ ਆ ਤੇ ਇੱਧਰ ਸਾਰੀ ਆਹ ਵਾਲੀ ਕਮੀਨੋ ਵਾਸਤੇ ਵਰਤੀ ਜਾਂਦੀ ਆ। ਤੇ ਆਪਾਂ ਹੁਣ ਟਾਈਮ ਨਾ ਖਰਾਬ ਕਰੀਏ ਤੇ ਆਪਣੀ ਲੱਕੜ ਚੱਕੀਏ ਦੇਖ ਕੇ ਵਧੀਆ ਵਧੀਆ। ਲੱਕੜ ਦਾ ਸਾਈਜ਼ ਨਾ ਜਿਹੜਾ ਮੈਂ ਚੱਕਦਾ ਹੁੰਦਾ, ਉਹ ਮੈਂ ਆਹ ਲੱਕੜ ਚੱਕਦਾ ਹੁੰਦਾ, ਆਹ ਵਾਲੀ।
ਇੱਦਾਂ ਦੀ ਲੱਕੜ ਆ ਦੇਖੋ, ਆਹ ਸਾਈਜ਼ ਪ੍ਰੋਪਰ ਸਾਈਜ਼ ਲੱਕੜ ਦਾ, 45 ਸੈਂਟੀਮੀਟਰ ਲੰਮੀ ਹੈ ਤੇ ਇਹ 25 ਸੈਂਟੀਮੀਟਰ ਇਹ ਮੋਟੀ ਆ। ਕਿਉਂਕਿ ਇਹਦੇ ਨਾਲ ਨਾ ਜਦੋਂ ਆਪਾਂ ਫੋਰਨ 'ਚ ਬਾਲਦੇ ਆ, ਇਹਦੇ ਨਾਲ ਕੋਲੇ ਬਹੁਤ ਵਧੀਆ ਬਣਦੇ ਆ। ਆਪਾਂ ਨੂੰ ਭੱਠੀ ਦੇ ਵਿੱਚ ਅੱਗ ਬਾਲਣ ਵਾਸਤੇ ਸਿਰਫ ਇਕੱਲੀ ਉੱਪਰੋਂ ਲਾਟ ਨਹੀਂ ਚਾਹੀਦੀ ਹੈਗੀ, ਆਪਾਂ ਨੂੰ ਥੱਲੇ ਪੱਥਰ ਹੀ ਪੂਰਾ ਤਰੀਕੇ ਨਾਲ ਗਰਮ ਹੋਣਾ ਚਾਹੀਦਾ। ਕਿਉਂ ਥੱਲੇ ਪੱਥਰ ਨੇ ਗਰਮ ਹੋਣਾ ਤਾਂ ਪੀਸੇ ਨੇ ਥੱਲਿਓਂ ਪੱਕਣਾ, ਤੇ ਜਿਹੜੀ ਲਾਟ ਮਾਰਨੀ ਆ ਉਹਨੇ ਜਿਹੜਾ ਉੱਪਰ ਸਮਾਨ ਆਪਾਂ ਪਾਉਂਦੇ ਆ ਉਹਨੇ ਪੱਕਣਾ। ਤੇ ਆਪਾਂ ਸਾਰਾ ਹੀ ਸਮਾਨ ਆਪਣੇ ਪੀਸੇ ਉੱਪਰ ਕੱਚਾ ਹੀ ਪਾਈਦਾ ਤੇ ਉਹ ਅੱਗ ਦੇ ਨਾਲ ਪੱਕਦਾ। ਉੱਪਰ ਅੱਗ ਦੇ ਨਾਲ ਉੱਪਰ ਸਮਾਨ ਪੱਕਦਾ, ਚੀਜ਼ ਵਗੈਰਾ ਸਾਰਾ ਪੱਕਦਾ, ਤੇ ਥੱਲੇੋਂ ਪੱਥਰ ਦੇ ਨਾਲ ਜਿਹੜਾ ਬੇਸ ਆਟੇ ਦਾ ਉਹ ਪੱਕਦਾ। ਤੇ ਇਸ ਕਰਕੇ ਆਪਣਾ ਸਾਰਾ ਹੀ ਪੀਸਾ ਜਿਹੜਾ ਉਹ ਇੱਕੋ ਸਮੇਂ ਦੇ ਵਿੱਚ ਸਾਰਾ ਇਕੱਠਾ ਪੱਕਦਾ। ਤਾਂ ਕਰਕੇ ਲੱਕੜ ਦੀ ਭੱਠੀ ਦਾ ਪੀਸਾ ਬੈਸਟ ਹੁੰਦਾ, ਬਹੁਤ ਟੇਸਟੀ ਹੁੰਦਾ। ਮੈਂ ਆਪਣੇ ਰਿਪਨ ਵੀਰ ਉਹਨਾਂ ਨੂੰ ਵੀ ਛਕਾਇਆ ਸੀਗਾ ਪੀਸਾ, ਉਹਨਾਂ ਨੂੰ ਬੜਾ ਪਸੰਦ ਆਇਆ। ਤੇ ਜਿਹੜਾ ਵੀ ਆਪਣਾ ਪੀਸਾ ਖਾਂਦਾ ਉਹ ਵਾਕਈ ਕਹਿੰਦਾ ਯਾਰ ਪੀਸਾ ਬਹੁਤ ਸਵਾਦ ਹੈ। ਤੇ ਤੁਹਾਨੂੰ ਇਨਵਾਈਟ ਕਰਾਂ, ਕਦੇ ਰੋਮ ਦੀ ਧਰਤੀ ਤੁਹਾਨੂੰ ਆਉਣ ਦਾ ਮੌਕਾ ਮਿਲੇ ਨਾ ਤਾਂ ਜ਼ਰੂਰ ਸੇਵਾ ਦਾ ਮੌਕਾ ਦਿਓ, ਤੁਹਾਨੂੰ ਖਿਲਾਵਾਂਗੇ ਵਧੀਆ ਜਿਹਾ ਪੀਸਾ, ਵਾਕਈ ਜਿਹੜਾ ਬਹੁਤ ਸਵਾਦ ਬਣਾਈਦਾ। ਲੱਕੜਾਂ ਫਾਈਨਲੀ ਆਪਾਂ ਨੇ ਆਪਣੇ ਲੱਦਣੀਆਂ, ਇੰਨੀ ਕੁ ਲੱਕੜਾਂ ਗੱਡੀ ਲੈ ਕੇ ਜਾਵਾਂਗੇ, ਕਿਉਂਕਿ ਇੰਨੀਆਂ ਕੁ ਲੱਕੜਾਂ ਹੀ ਮੇਰੇ ਕੋਲ ਫੋਰਨ ਥੱਲੇ ਹੋਰ ਪਈਆਂ। ਆਪਾਂ ਨੂੰ ਸ਼ਨੀਵਾਰ ਤੇ ਐਤਵਾਰ ਤੇ ਸੋਮਵਾਰ ਵਾਸਤੇ ਚਾਹੀਦੀਆਂ, ਮੰਗਲਵਾਰ ਦੁਬਾਰਾ ਫਿਰ ਆ ਕੇ ਲੈ ਜਾਵਾਂਗੇ ਆਪਾਂ, ਕਿਉਂਕਿ ਲੱਕੜ ਹਾਲੇ ਨਾ ਪ੍ਰੋਪਰ ਤੌਰ 'ਤੇ ਸੁੱਕੀ ਨਹੀਂ ਹੈਗੀ ਲੱਕੜ ਹਾਲੇ। ਦੇਖੋ ਹਾਲੇ ਵੀ ਨਾ ਲੱਕੜ ਦੇ ਵਿੱਚ ਆਹ ਜਿਹੜਾ ਰੈੱਡ ਕਲਰ ਦੇ ਰੇਸ਼ੇ ਆ ਨਾ, ਇਹ ਗਿੱਲੀ ਲੱਕੜ ਦਾ ਪ੍ਰਤੀਕ ਹੈ। ਥੋੜ੍ਹੀ ਅੱਗ ਬਣਨ ਲੱਗੇ ਥੋੜ੍ਹੀ ਦਿੱਕਤ ਆਊਗੀ ਇਹਨਾਂ ਨੂੰ, ਤਾਂ ਕਰਕੇ ਮੈਂ ਕਿਹਾ ਵੀ ਚਲੋ 2-3 ਦਿਨ ਧੁੱਪ ਹੋਰ ਲੱਗ ਲਵੇ ਇਹਨਾਂ ਨੂੰ ਹਲੇ। ਹਾਂਜੀ,
ਹਾਂਜੀ।
ਹਲੇ ਉੱਠੇ ਨਹੀਂ, ਉੱਕਣੇ ਪਏ ਆ। ਹੈਂ, ਮੈਂ ਲੱਕੜਾਂ ਲੈ ਕੇ ਵੀ ਮੁੜਿਆ ਇਹਦੇ ਨਾਲ।
ਹੋਰ ਯਾ ਯਾ ਯਾ।
ਹੈਂ, ਨਹਾਤਾ ਨਹੀਂ ਗਾ? ਹੂੰ,
ਚਾਹ ਪੀ ਕੇ ਹਟੇ।
ਚਾਹ ਵੀ ਕਟਿਆ, ਉੱਠ ਫਿਰ ਨਹਾ ਲਾ ਪੁੱਤ। ਓ ਭਰਾ, ਲੈ ਵੀ ਬੋਰਡ ਲਿਖਣ ਦੀ ਜਿਹੜੀ ਸਾਰੀ ਜਵਾਬਦਾਰੀ ਗੁਰਸ਼ਾਨ ਵੀਰ ਦੀ ਹੁੰਦੀ ਆ, ਕਿਉਂਕਿ ਨਾ ਇਟਾਲੀਅਨ ਬਿਲਕੁਲ ਪਰਫੈਕਟ ਲਿਖਦਾ ਤੇ ਬੋਲਦਾ ਹੈ। ਆਪਾਂ ਜਿਹੜੀ ਪੀਸੇ ਉੱਪਰ ਆਫਰ ਉੱਪਰ ਲਾਉਣੀ ਆ, ਉਹ ਸਾਰੀ ਗੁਰਸ਼ਾਨ ਨੇ ਇਹਦੇ ਉੱਪਰ ਲਿਖਣੀ ਆ, ਸਾਫ਼ ਕਰਕੇ ਬਲੈਕ ਬੋਰਡ ਨੂੰ। ਇੱਧਰ ਸਾਫ਼ ਕਰ ਬੇਟੇ,
ਨਾ, ਉਧਰ ਲਿਖਣੇ ਨਹੀਂ, ਇੱਧਰ ਹੀ ਲਿਖਣਾ।
ਇੱਕ ਪਾਸੇ ਲਿਖਣੇ।
ਯਾ।
ਕੀ ਲਿਖੇਗਾ ਅੱਜ ਇਹਦੇ ਉੱਪਰ?
ਅੱਜ ਪਹਿਲਾਂ ਪਿਸਰੇ ਦਾ ਨਾਮ ਲਿਖਾਂਗੇ ਇੱਥੋਂ ਇੱਥੇ ਤੱਕ, ਫਿਰ ਥੱਲੇ ਲਿਖਾਂਗੇ ਵੀ ਕਿੰਨੇ ਵਜੇ ਖੁੱਲ੍ਹਦਾ, ਕਿੰਨੇ ਵਜੇ ਬੰਦ ਹੁੰਦਾ, ਉਸ ਤੋਂ ਬਾਅਦ ਆਫਰ।
ਆਫਰ ਕੀ ਲਿਖੇਗਾ?
ਆਫਰ ਵੀ ਬੁੱਧਵਾਰ ਨੂੰ ਪੀਸੇ ਸਾਰੇ ਛੋਟੇ 5 ਰੁਪਏ ਦੇ ਤੇ ਵੀਰਵਾਰ ਨੂੰ ਬੜੇ ਸਾਰੇ 10 ਰੁਪਏ ਦੇ।
ਬਰਾਵੋ, ਓਕੇ, ਲਿਖ ਦੇ ਵੀ ਫਟਾਫਟ। ਤੇ ਆਪਾਂ ਇਹਨੇ ਆਪਣੀ ਖਾਲੀ ਕਰਦੇ ਹਾਂ ਗੱਡੀ ਲੱਕੜਾਂ ਦੀ। ਥੱਕ ਗਏ ਪੁੱਤਰ ਜੀ ਬਸ?
ਥੱਕ ਗਏ?
ਹੈਂ, ਹਜੇ ਦੋ ਲਾਈਨਾਂ ਲਿਖੀਆਂ, ਦੇਖੋ ਇਹ ਤੋਂ ਯਾਰ, ਆਹ ਦੇਖੋ, ਇੱਕ ਆ ਲਿਖਿਆ ਲਾ ਕਾਲਾਬਰੀਸੈਲਾ, ਆਪਣੇ ਪੀਸੇ ਦਾ ਨਾਮ ਲਿਖਤਾ, 6:30 ਤੋਂ ਲੈ ਕੇ 10:30 ਵਜੇ ਤੱਕ।
ਥੱਕੇ ਨਹੀਂ।
ਤੁੱਤੀ ਇਲ ਮੈਰਕੋਲੇਦੀ, ਵੀ ਹਰੇਕ ਬੁੱਧਵਾਰ ਨੂੰ ਤੁੱਤੇ le pizze a soli 5 euro, ਵੀ ਸਾਰੇ ਪੀਸੇ 5 ਰੁਪਈਏ ਦੇ ਆ। ਹਲੇ ਕਹਾਂ ਸਾਰਾ ਬੋਰਡ ਲਿਖਣ ਤੇ ਪਿਆ ਤੇ ਤੁਸੀਂ ਥੱਕ ਵੀ ਗਏ।
ਥੱਕੇ ਨਹੀਂ ਹੈਗੇ।
ਹਾਂ,
ਉਹ ਸਿੱਧਾ ਲਿਖਣਾ ਬਹੁਤ ਔਖਾ। ਕੁਝ ਕਿਰਾਏ ਨਾ ਦੇਖੋ ਰਿਆ, ਆਹ ਜਿਹੜਾ ਬੋਰਡ ਆ, ਇਹਦੇ ਉੱਪਰ ਕਿਤੇ ਕਿਤੇ ਫਟਿਆ ਜਿਹਾ ਪਿਆ, ਮਤਲਬ ਉੱਪਰ ਉੱਪਰ ਨੂੰ ਆ। ਜਦ ਲਿਖਦੇ ਆ ਐ ਪੂਰੀ ਕਦੇ ਲਾਈਨ ਖਿੱਚ ਹੋ ਜਾਂਦੀ, ਕਦੇ ਕੁਛ ਹੋ ਜਾਂਦਾ।
ਹਾਂ ਹਾਂ, ਤੂੰ ਇੱਦਾਂ ਕਰਨਾ ਨਾ, ਆਹ ਲੈ ਕੇ ਇੱਕ ਫੂਟਾ ਲੈ ਕੇ ਇਹ ਇੱਦਾਂ ਲੈਣਾ, ਆਹ ਡਾਇਗਰਾਮ ਹੀ ਬਣਾ ਲਾ ਸਿੱਧੀ।
ਹਾਂ। ਨਾ ਨਾ, ਸਿੱਧਾ ਲਿਖਣ ਦਾ ਕੋਈ ਚੱਕਰ ਨਹੀਂ ਹੈਗਾ।
ਹਾਂ,
ਚੱਕਰ ਇਹਦਾ ਨਾ ਵੀ ਜਦ ਲਿਖਦੇ ਆ ਐਂ ਹੋ ਜਾਂਦਾ, ਕਈ ਵਾਰੀ ਲਾਈਨ ਜਿਹੀ ਵੱਜ ਜਾਂਦੀ ਹੈ।
ਸਕਿਪ ਹੋ ਜਾਂਦਾ ਹੈ।
ਹਾਂ ਹਾਂ।
ਫਿਰ ਹੌਲੀ ਕਰਕੇ ਲਿਖਣਾ ਇਹਨੂੰ, ਆਹ ਚੀਜ਼ ਨਾ ਵਰਤ ਇਹਦੀ, ਆਹ ਚੀਜ਼ ਇਦਾਂ ਵਰਤ, ਆਹ ਪਾਸਾ ਵਰਤ ਇਹਦਾ, ਇਹ ਆਹ ਪਾਸਾ ਵਰਤ ਇਦਾਂ ਇਦਾਂ ਛੋਟਾ ਕਰ ਲੈਣਾ ਹੋਰ।
ਉਹੀ ਤਾਂ ਗੱਲ ਇਹ ਵੀ ਕਰ ਜਾਂਦਾ ਨਾ। ਤੁਸੀਂ ਲਿਖੋ, ਤੁਸੀਂ ਲਿਖੋ।
ਹੈ
Tutti i giovedì ਲਿਖੋ।
ਨਹੀਂ, ਹੁਣ ਤਾਂ ਲਿਖਿਆ ਹੋਇਆ ਤੇ ਰਾਈਟਿੰਗ ਫਰਕ ਪੈ ਜਾਣਾ ਨਾ ਫਿਰ। ਲੈ ਫਿਰ ਆਪਾਂ ਸਮਾਨ ਜਾ ਕੇ ਲੈ ਕੇ ਆਉਣਾ ਪੁੱਤ, ਫਟਾਫਟ ਚੱਲ। 10 euro।
ਆ ਦੇਖੋ, ਆ ਖੁਰਦ ਜੀ ਸੀਗੀ।
ਫਿਰ ਮੇਰੇ ਤਾਂ ਹੁੰਦਾ ਨਹੀਂ ਹੈਗਾ। ਆ ਦੇਖ ਇੱਧਰ, ਆ ਦੇਖ, ਇਹ ਗਿੱਲਾ ਹੋਵੇ ਇੱਕ ਪਾਸੇ ਤਾਂ ਇਦਾਂ ਕਰਦਾ ਇਹ। ਆ solo 10 euro।
ਉੱਥੇ ਗੂੰਦ ਆ ਨਾ।
ਲਓ ਬਈ, ਬਸ ਓਕੇ ਹੈ ਨਾ?
ਟੇੜਾ ਟੇੜਾ।
ਕੋਈ ਗੱਲ ਮਾੜਾ ਸਹੀ ਆ।
Very very.
La Calabrisella 6:30 ਤੋਂ 10:30 ਵਜੇ ਤੱਕ। Tutti i mercoledì tutte le pizze a soli 5 euro। Tutti il giovedì le pizze maxi, ਜਿਹੜੇ ਫੈਮਿਲੀ ਪੀਜ਼ੇ ਵੱਡੇ ਹੁੰਦੇ ਆ, a soli 10 euro। Okay ਨਾ?
ਯਾ ਟੇੜਾ ਮੇੜਾ।
ਬਸ ਇੱਦਾਂ ਕਰ ਦੇਣਾ ਇਹ।
ਇਹ ਕੀ ਹੁੰਦਾ?
ਹੈ ਇਹ ਬਸ ਇੱਦਾਂ ਡਿਜ਼ਾਈਨ ਹੋ ਗਿਆ ਨਾ ਵੀ ਹਾਂ, ਥੱਲੇ ਸਾਈਨ ਕਰ ਦੇਣਾ ਵੀ ਪੇਂਟਰ ਬਾਈ Nagra vlogs.
ਇਹ ਕੀ ਹੁੰਦਾ? ਚੱਕੋ ਫਿਰ ਸਾਰੇ।
ਲੈ ਚੱਕ ਸਮਾਨ ਸਾਰੀ ਯਾਰ, ਕਿੰਨਾ ਗੰਦ ਪਾਇਆ ਲੈ ਓਏ। ਚਾਰ ਅੱਖਰ ਲਿਖਿਆ ਤਾਂ ਸਾਰੀ ਥਾਂ ਕੱਪੜਾ ਦਾ ਇਕੱਠਾ ਕਰ ਲਿਆ ਉਰੇ ਆਈ ਚੱਕ ਅੰਦਰ।
ਜੇ ਪੁਰਾਣਾ ਮਿਟਾਉਣਾ ਪਤਾ ਕਿੰਨਾ ਔਖਾ ਸੀਗਾ ਉਹ।
ਸ਼ਮਾ, ਅਸੀਂ ਜਾ ਕੇ ਮਾੜਾ ਦੇਖਣਾ ਸਮਾਨ, ਆਪਣੀਆਂ ਬੀਰਾਂ ਮੁੱਕੀਆਂ ਉਹ ਦੇਖਣ ਦੁਕਾਨ 'ਚ, ਠੀਕ ਹੈ?
ਠੀਕ ਹੈ, ਠੀਕ ਹੈ।
ਤੇ ਰੋਟੀ ਪਾਣੀ ਬਣਾ ਕੇ ਰੱਖੀ, ਬਾਅਦ ਚ ਆਪਾਂ ਲੈ ਕੇ ਆਵਾਂਗੇ ਸਮਾਨ ਦੂਜਾ ਰਸਪੇ ਨਾਲ।
ਹਾਂਜੀ ਹਾਂਜੀ, ਮੈਂ ਲੈ ਕੇ ਆਉਂਗੀ, ਮੈਂ ਥੋੜਾ ਸਮਾਨ ਘਰ ਦਾ ਵੀ ਲੈ ਕੇ ਆਉਣਾ ਜੀ।
ਓਕੇ, ਠੀਕ ਹੈ, ਓਕੇ ਓਕੇ।
ਮੈਂ ਚੱਲੂੰਗੀ ਜੀ ਨਾਲ।
ਚੱਲ ਪੁੱਤਰੀ ਉੱਠ ਫੇਰ ਸ਼ਾਮ, ਚੱਲ ਚੱਲ।
ਨਹੀਂ, ਇੱਕ ਵਾਰ ਕੱਪੜਾ ਮੇਰਾ ਫੋਨ
ਉਹ ਲੈ ਕੇ ਨਹੀਂ ਆਉਣਾ ਫਿਰ ਕੋਠੇ ਰਹਿ ਗਿਆ ਤੇਰਾ ਭਲਾ ਇਧਰ
ਨਾ। ਠੀਕ ਹੈ। ਯੋ ਹੂੰ।
ਲਿਆਂਦਾ। ਐਡੀ ਕਦੀ ਫੋਨ ਦੀ ਪਈ ਤਬਾਈ ਸੀ ਹੈ।
ਉਹ ਗਾਣਾ ਗਾਣਾ ਨੀ, ਗਾਣਾ ਗਾਣਾ।
ਲੈ ਵੀ ਗੱਡੀ 'ਚ ਬਾਅਦ 'ਚ ਬਹਿਣਾ ਹੁੰਦਾ, ਪਹਿਲਾਂ ਗੁਰਸ਼ਾਨ ਨੂੰ ਏਦਾਂ ਹੁੰਦਾ ਵੀ ਫਟਾਫਟ ਤਾਰ ਲੈ ਕੇ ਨਾ ਮੈਂ ਗਾਣਾ ਲਾ ਦੇਵਾਂ, ਗਾਣਾ ਚਲਾ ਦੇਵਾਂ ਗੱਡੀ ਦੇ ਵਿੱਚ।
ਆਈਫੋਨ ਵਾਲੀ ਤਾਰ
ਉਰੇ ਪਈ ਸੀ, ਉਰੇ ਆ ਦੇ ਪਈ।
ਮੈਂ ਹੁਣੇ ਚੱਕੀ ਆ। ਹਾਂ ਪਿਆ
ਜਿਹੜੀ ਆਪਣੀ ਤਾਰ ਹੈ ਨਾ ਔਕਸ ਮਿੱਤਰੋ, ਇਹ ਆਪਣੀ ਹੈਗੀ ਆ ਦੂਜੇ ਫੋਨ ਦੇ, ਕਿਉਂਕਿ ਨਾ ਗੱਡੀ ਪਹਿਲਾਂ ਡੈਡੀ ਕੋਲ ਹੁੰਦੀ ਸੀਗੀ ਇਹ, ਉਹ ਫਿਰ ਡੈਡੀ ਆਪਣਾ ਫੋਨ ਦੇ ਉੱਪਰ ਅਟੈਚ ਕਰਦਾ ਸੀਗਾ। ਤੇ ਆਪਣੇ ਜਦ ਆਈਫੋਨ ਦੇ ਵਿੱਚ ਲਾਉਣਾ ਹੈ ਫਿਰ ਆਹ ਲੱਗਣਾ ਇਹਦੇ ਵਿੱਚ। ਪਰ ਜਿਹੜੀ ਆਹ ਵਾਲੀ ਹੈ ਮੇਰੇ ਆਈਫੋਨ ਦੇ ਵਿੱਚ ਲੱਗਦੀ ਨਹੀਂ, ਸਿਰਫ ਇਕੱਲੇ ਗੁਰਸ਼ਾਨ ਦੇ ਆਈਫੋਨ ਦੇ ਵਿੱਚ ਲੱਗਦੀ ਆ।
This is special.
ਤਾਂ ਇਹਨੂੰ ਫਿਰ ਕਾਹਲੀ ਪਈ ਫੋਨ ਲੈ ਕੇ ਭੱਜ ਕੇ ਜਾਣ ਦੀ, ਨਹੀਂ ਤਾਂ ਪਾਪਾ ਦੇ ਫੋਨ ਤੇ ਵੀ ਸਰ ਜਾਣਾ ਸੀ, ਹਨਾ?
ਇਹ ਆ ਲੱਗੇ ਜਾਣਾ ਤੁਹਾਡੇ ਵਾਲੇ ਪਰ।
ਨਹੀਂ ਆਹ ਤਾਂ ਲੱਗ ਜਾਣਾ, ਆਹ ਨਹੀਂ ਲੱਗਣਾ ਮੇਰੇ ਫੋਨ ਦੇ ਉੱਪਰ।
ਓਕੇ।
ਕਿੱਥੇ ਚੱਲੇ ਆ? ਪੈਸੇ ਪੈ ਕੇ ਨਿਕਲੂ ਤਾਂ ਰੁਪਈਏ ਤਾਂ ਲੈ ਜਾ ਮੇਰੇ ਤੋਂ।
This is everything free.
ਹੈ
There is everything free.
ਖੁੱਲੀ ਹੋਈ ਮਿਲ ਗਈ ਹੈ, ਤੈ ਤਾਂ ਕਮਾਲ ਹੀ ਕਰਤੀ ਬਾਈ। ਦੇਖੋ ਮਿੱਤਰੋ, ਬਾਹਰ ਪਾਰਕਿੰਗ ਕਿੱਦਾਂ ਭਰੀ ਵੀ ਹੈ। ਅੱਜ ਸ਼ਨੀਵਾਰ ਕਰਕੇ ਲੋਕ ਸਾਰੇ ਹੀ ਸਾਡੇ ਵਾਂਗ ਉਰੇ ਸਪੇਜ਼ਾ ਕਰਨ ਵਾਸਤੇ ਆਏ ਆ। ਸਪੇਜ਼ਾ ਕਹਿੰਦੇ ਨੇ ਇਟਲੀ ਦੇ ਵਿੱਚ ਸ਼ਾਪਿੰਗ ਨੂੰ ਸਪੇਜ਼ਾ। ਸਾਰੇ ਲੋਕ ਸਪੇਜ਼ਾ ਕਰਨ ਵਾਸਤੇ ਆਏ ਆ। ਦੇਖੋ ਹਲੇ ਵੀ ਲੋਕ ਆਈ ਜਾਂਦੇ ਆ, ਲਾਈਨਾਂ ਲੱਗੀਆਂ ਪਈਆਂ ਗੱਡੀਆਂ ਦੀਆਂ ਪਾਰਕਿੰਗ ਦੇ ਵਿੱਚ। ਇਹ ਮਾਰਕੀਟ ਦੇ ਵਿੱਚ ਵੀ ਨਾ ਬਗੈਰ ਕਾਰਡ ਤੋਂ ਐਂਟਰੀ ਹੈ ਨਹੀਂ ਮੈਟਰੋ ਤੇ, ਕਾਰਡ ਦੇ ਨਾਲ ਐਂਟਰੀ ਹੋਣੀ ਆ। ਕਾਰਡ ਵੀ ਜਿਹਦਾ ਕੰਮ ਕਾਰ ਹੁੰਦਾ ਉਹਦੇ ਹੀ ਕਾਰਡ ਬਣਦੇ ਆ। ਆਹ ਦੇਖੋ ਇੱਥੇ ਲੱਗਿਆ ਸਕੈਨਰ, ਇੱਥੇ ਕਾਰਡ ਨੂੰ ਸਕੈਨ ਕਰਨਾ ਹੈ।
ਤਾਂ ਗੇਟ ਨਹੀਂ ਖੁੱਲ੍ਹਣਾ। ਤੇ ਕਿਹਨੂੰ ਰਹਿੰਦੇ ਦੇਖੋ, ਗੁਰਸ਼ਾਨ ਤਾਂ ਪਹਿਲੇ ਅੰਦਰ ਵੜ ਗਿਆ ਸੀਗਾ, ਉਹ ਦੂਜੇ ਨਾਲੇ ਅੰਦਰ ਵੜ ਗਿਆ ਤਾਂ। ਇਹ ਮਾਰਕੀਟ ਦੇ ਵਿੱਚ ਜਿਹੜਾ ਸਮਾਨ ਬਹੁਤ ਜ਼ਿਆਦਾ ਮਹਿੰਗਾ ਹੈ, ਕਿਉਂ ਮਾਰਕੀਟ ਨਾ ਪ੍ਰੋਫੈਸ਼ਨਲ ਸਮਾਨ ਮਿਲਦਾ ਹੈ। ਜਿਹੜੇ ਆਪਣੇ ਰੈਸਟੋਰੈਂਟਾਂ ਦੇ ਵਿੱਚ ਜਾਂ ਪੀਸੀਆਂ ਦੀ ਦੁਕਾਨਾਂ 'ਤੇ ਵਰਤੇ ਆ ਨਾ, ਪ੍ਰੋਫੈਸ਼ਨਲ ਸਮਾਨ ਕਰਕੇ ਨਾ ਸਮਾਨ ਤਾਂ ਵਧੀਆ ਹੁੰਦਾ, ਪਰ ਰੇਟ ਵੀ ਨਾ ਦੁੱਗਣਾ ਤਿੱਗਣਾ ਰੇਟ ਹੁੰਦਾ। ਜਿੱਦਾਂ ਆਹ ਦੇਖੋ ਇੱਧਰ, ਆਹ ਇੱਕ ਸਿੰਪਲ ਬੇਲਣਾ ਹੈ, ਆਪਣੀ ਰੋਟੀਆਂ ਵੇਲਣ ਵਾਲਾ, ਤੇ ਕਿੰਨੀ ਕੀਮਤ ਹੋ ਗਈ ਇਹਦੀ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਆਹ ਦੇਖੋ, ਇਹਦੀ ਕੀਮਤ ਹੈਗੀ ਆ, ਰੁਕ ਜਾ ਭਾਈ, ਇਹਦੀ ਕੀਮਤ ਹੈਗੀ ਆ 14 ਰੁਪਏ ਤੇ ਪਲੱਸ 22% IVA। ਮੰਨ ਲਓ ਵੀ ਇਹ ਆਪਣੀ 14.5, 15 ਯੂਰੋ ਦਾ ਇੱਕ ਵੇਲਣਾ ਵੇਲਣਾ ਪੈਂਦਾ ਹੈ। ਇੰਡੀਆ ਹਿਸਾਬ ਨਾਲ ਲਾ ਕੇ ਦੇਖੋ ਤੁਸੀਂ, ਇਹ 1200 1300 ਰੁਪਏ ਦਾ ਵੇਲਣਾ ਵੇਲਣਾ ਮਿਲਦਾ।
1200 ਤੋਂ ਉੱਪਰ ਹੈ।
ਮਤਲਬ ਬਹੁਤ ਜ਼ਿਆਦਾ ਮਹਿੰਗਾਈ ਆ ਆਹ ਚੀਜ਼ ਮਾਰਕੀਟ ਦੇ ਵਿੱਚ, ਬਹੁਤ ਜ਼ਿਆਦਾ ਮਹਿੰਗਾਈ ਆ। ਆਹ ਦੇਖੋ ਜਿੱਦਾਂ ਕੜਛੀ ਪਈ ਆ, ਆਹ ਸਿੰਪਲ ਇੱਕ ਆਪਣੀ ਉਹ ਕੜਛੀ ਆ, ਚਮਚਾ ਵੱਡਾ, ਤੇ ਇਹਦੀ ਦੇਖੋ ਕੀਮਤ 29 ਯੂਰੋ ਤੇ ਪਲੱਸ 22% IVA। ਇਹ ਵੀ 32 ਰੁਪਏ ਦੇ ਗੇਟ 'ਚ ਪੈਣੀ ਆ, ਤਾਂ 9 ਤੇ 27, 3000 ਦੀ ਕੜਛੀ ਆ ਇਹ। ਇੰਨੀ ਜ਼ਿਆਦਾ ਮਹਿੰਗਾਈ ਆ ਇਹ ਮਾਰਕੀਟ ਦੇ ਵਿੱਚ। ਇੱਕ ਤਾਂ ਆਪਾਂ ਨੇ ਇੱਥੋਂ ਲੱਤਾ ਕਰਤੋਨ ਆਪਣਾ, ਦੇਖੋ ਆਪਣੇ ਮਕਸੀ ਪੀਸੀ ਵਾਲਾ, ਤੇ ਹੁਣ ਆਪਾਂ ਲੈਣਾ ਹੈ
ਤੇ ਇੱਕ ਲੈਣਾ ਮਿਕਸਰ।
ਮਿਕਸ ਹੀ ਕਰਨੇ
ਮਿਕਸਰ ਲੈਣਾ,
ਕਾਹਦੇ ਵਾਸਤੇ?
ਕੁਝ ਬਣਾਉਣਾ ਪਿਆ ਜਾਂਦਾ।
ਲੈ, ਇਹਨੂੰ ਆਪਣਾ ਪਿਆ ਹੋਇਆ ਵੀ ਹਾਂ ਪਹਿਲਾਂ ਆਪਣਾ ਆਪਣਾ ਸਮਾਨ ਲੈ ਲਈਏ। ਬੀਅਰ ਲੈਣੀ ਹੈ ਟੈਨਸ ਦੀ ਬੀਅਰ ਲੈਣੀ ਹੈ, ਇੱਕ ਲੈਣੀ ਆਪਣੀ ਹੈਨਕਨ ਦੀ, ਇੱਕ ਲੈਣਾ ਮਿਕਸਰ।
ਤੇ ਇੱਕ ਲੈਣਾ ਮਿਕਸਰ।
ਇਹਨੂੰ ਮਿਕਸਰ ਦਾ ਪਿਆ ਵੀ ਹਾਂ ਜਾ ਕੇ ਗ੍ਰਾਈਂਡ ਕਰਕੇ ਸਮਾਨ ਤੇ ਇਹ ਚੀਜ਼ ਬਣਾਉਂਦਾ ਰਹਿੰਦਾ ਨਾ। ਇਹਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਕੁਕਿੰਗ ਦਾ ਗੁਰਸ਼ਾਨ ਨੂੰ।
ਯਾ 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 ਯਾ।
ਆਹ ਚੱਕ ਇਹ ਤੋਂ ਟੈਨਸ ਪਈ ਆ, ਇਹਨੂੰ ਇੱਥੇ ਖੜਾ ਦੇ ਬੇਟੇ ਨੇ, ਆਪਾਂ ਸਮਾਨ ਚੱਲਦੇ ਆ। ਤੂੰ ਕਿੱਥੇ ਘੁਮਾਈ ਇਹਨਾਂ ਨੂੰ ਇੱਕ ਨੇ ਹੈ
ਮਜ਼ਾ ਆਉਂਦਾ ਕਟਿੰਗ ਕਰ ਜੋ ਜਾ।
ਬਹਿ ਇੱਥੇ, ਮੈਂ ਲੈ ਕੇ ਆਇਆ। ਇਹ ਸਾਰਾ ਹੈਗਾ ਫਰਿੱਜ ਔਰ ਇਹ ਸਾਰਾ ਹੀ ਸਮਾਨ ਆ ਦੇਖੋ ਚਿਕਨ ਦੇ ਵਿੱਚ ਪਿਆ, ਮੀਟ ਦਾ ਸਮਾਨ ਪਿਆ ਤੇ ਇੱਧਰ ਫਰਮਾਜੋਂ ਪਈਆਂ। ਅੰਦਰ ਠੰਡ ਵੀ ਕਾਫੀ ਅੰਦਰ। ਤੇ ਆਪਾਂ ਲੈਣਾ ਇੱਥੋਂ ਅੰਦੂਈ ਆ, ਸਾਲਸਾ ਪਿਕਾਂਤੇ ਹੁੰਦਾ ਇਹ। ਠੰਡਾ ਲੱਗਦਾ।
It's average cold.
ਚੱਲ ਫਿਰ ਚੱਲੀਏ ਹੁਣ।
Mixer.
ਤੇ ਇੱਧਰ ਲੱਗੇ ਹੋਏ ਨੇ ਮੋਮਬੱਤੀਆਂ, ਇਹਨੂੰ ਆਪਾਂ ਆਪਣੀ ਪੰਜਾਬੀ ਭਾਸ਼ਾ ਵਿੱਚ ਆਪਾਂ ਇਹਨੂੰ ਕੁੱਲੜ ਮੋਮਬੱਤੀ ਵੀ ਕਹਿ ਸਕਦੇ ਹਾਂ ਨਾ।
ਹਾਂਜੀ।
ਆਹ ਬਿਲਕੁਲ ਮਿੱਟੀ ਦੀ ਬਣੀ ਹੋਈ ਆ ਮਿੱਤਰੋ। ਤੇ ਮੈਂ ਕਹਿੰਦਾ ਜੇ ਆਪਾਂ ਇਹਨੂੰ ਘਰ ਲਿਆ ਕੁਛ ਨਾ ਵਿੱਚੋਂ ਮੋਮਬੱਤੀ ਕੱਢ ਦਈਏ ਤਾਂ ਕੁੱਲੜ 'ਚ ਆਪਾਂ ਘਰ ਬਣਾ ਸਕਦੇ ਹਾਂ ਨਾ।
ਯਾ ਯਾ ਯਾ।
ਬਣਾ ਸਕਦੇ ਨਹੀਂ ਬਣਾ ਸਕਦੇ?
ਲੱਸੀ ਬਣਾਉਣਾ ਜੋ ਬਣਾਉਣਾ।
ਕੁੱਲੜ ਲੱਸੀ ਵੀ ਹੁੰਦੀ ਆ,
ਨਾ ਕੁੱਲੜ ਲੱਸੀ ਨਹੀਂ ਹੁੰਦੀ, ਕੁੱਲੜ ਦੇ ਕੇ ਦਿੰਦੇ ਨਾ ਲੱਸੀ ਵੈਸੇ।
ਕੁੱਲੜ ਚਾਹ ਬਣ ਸਕਦੀ ਆ, ਕੁੱਲੜ ਪੀਜ਼ਾ ਬਣ ਸਕਦਾ ਹੈ ਨਾ।
ਬਣ ਸਕਦਾ।
ਇੱਧਰ ਪਿਆ ਸਾਰਾ ਇਲੈਕਟ੍ਰੋਨਿਕ ਸਮਾਨ, ਇੱਥੇ ਦੇਖ ਲੈ ਤੂੰ ਕੈਜ ਮਿਕਸੀ ਪਾ ਲਾ। ਆਹ ਤਾਂ ਜੂਸਰ ਹੈ ਨਾ, ਆਹ ਵੀ ਜੂਸਰ, ਇਹ ਸਾਰੇ ਜੂਸਰ ਹੀ ਆ।
ਯਾ, this is ਜੂਸ ਪਰ ਗ੍ਰਾਈਂਡ ਤਾਂ ਕਰਦੇ ਹੀ ਆ, ਗ੍ਰਾਈਂਡ ਤਾਂ ਕਰਦੇ ਹੀ ਆ।
ਹੈ ਮਹਿੰਗੇ ਬਹੁਤ ਆ ਕੁਛ ਨਾ ਦੇਖ ਇੱਧਰ, ਇਹ ਹੈਗਾ 200 ਰੁਪਈਏ ਦਾ, ਇਹ ਲੈ ਯੂਰੋ ਦਾ ਹੈ, 10-12 ਹਜ਼ਾਰ ਦਾ ਇਹ ਜੂਸਰ। ਇਹਨਾਂ ਦਾ ਜੂਸ ਨਹੀਂ ਪੀਣਾ ਤਾਂ।
ਜੂਸਰ ਜੂਸ ਕਰੀ ਜਾਂਦਾ।
ਹਾਂ, ਇਹਦਾ ਜ਼ਿਆਦਾ ਵੱਡੇ ਪ੍ਰੋਫੈਸ਼ਨਲ ਸਾਰੇ ਰੈਸਟੋਰੈਂਟਾਂ ਵਿੱਚ, ਬਾਰਾਂ ਵਿੱਚ ਰੱਖਣ ਵਾਲੇ ਉੱਤੇ, ਘਰ ਰੱਖਣ ਵਾਲੇ ਨੇਗੇ।
ਥੋੜੇ ਛੋਟੇ।
ਆਹ ਹੈ ਜਿਵੇਂ ਦੇਖੋ, ਆ ਵੀ 99 ਯੂਰੋ ਦਾ ਹੈ। ਇਹਦਾ ਮੈਂ ਕਈ ਬਾਰਾਂ ਵੀ ਦੇਖਿਆ, ਸਿੰਪਲ ਹੈ ਬਿਲਕੁਲ ਜੂਸ ਕੱਢਣ ਵਾਸਤੇ। ਜਿਹੜੇ ਬਾਕੀ ਸਾਰੇ ਇਲੈਕਟ੍ਰੋਨਿਕ ਹੈ, ਇਹ ਕੋਈ ਇਲੈਕਟ੍ਰੋਨਿਕ ਦੇਖੋ, ਇਹ 'ਚ ਕੋਈ ਤਾਰ ਨਹੀਂ ਲੱਗੀ, ਕੁਛ ਨਹੀਂ ਲੱਗਿਆ ਹੋਇਆ ਇਹਨੂੰ। ਇਹ ਸਿੰਪਲ ਸੰਤਰਾ ਛਿੱਲਣਾ, ਇਹ 'ਚ ਰੱਖਣਾ ਤੇ ਪ੍ਰੈਸ ਕਰਨਾ ਤੇ ਜੂਸ ਥੱਲੇ। ਤੇ ਇਹਦੀ ਕੀਮਤ ਦੇਖੋ, ਇਹਦੀ ਕੀਮਤ ਵੀ 100 ਯੂਰੋ ਹੈ। ਇਹ ਵੀ ਦੇਖੋ 9-10 ਹਜ਼ਾਰ ਦਾ ਪੈਂਦਾ ਇੰਡੀਆ ਦਾ, ਨਾਲੇ ਕੁਛ ਵੀ ਨਹੀਂ ਹੈਗਾ। ਜੇ ਬੰਦੇ ਮੈਂ ਕਹਿੰਦਾ ਆਪਣੀ ਇੰਡੀਆ ਲੈ ਕੇ ਜਾਵੇ ਡਾਇਗਰਾਮ ਇਹਦੀ, ਤਾਂ ਆਪਣੇ ਮਿਸਤਰੀਆਂ ਨੇ ਇਹਨੂੰ ਦੇਖ ਕੇ ਹੀ ਬਣਾ ਦੇਣਾ ਵੀ ਹਾਂ। ਕੋਈ ਚਾਰ ਪੰਜ ਗੋਡੇ ਜਿਹੇ ਵਿੱਚ ਆ, ਦੇਖੋ ਇੱਕ ਦੋ ਸ਼ਾਫਟਾਂ ਪਈਆਂ ਵੀ ਹੈ, ਇੱਕ ਇੱਥੇ ਪਿਆ ਵਾ, ਤੇ ਉਹਨਾਂ ਨੇ ਮੈਂ ਕਹਿੰਦਾ ਦੇਖ ਕੇ ਹੀ ਬਣਾ ਦੇਣਾ ਉਰੇ। ਚੱਲ ਵੀ ਲੱਗ ਲਾਈਨ ਦੇ ਵਿੱਚ। ਤੇ ਆਹ ਕਾਰਡ ਦੀ ਲੋੜ ਇੱਥੇ ਹੀ ਪੈਂਦੀ ਹੈ, ਜਦੋਂ ਆਪਾਂ ਨੇ ਕਾਸੇ ਤੇ ਪੈਸੇ ਦੇਣੇ ਆ ਨਾ, ਤਾਂ ਕਾਰਡ ਦੇ ਉੱਪਰ ਸਕੈਨ ਕਰਕੇ ਉਹਨੇ ਫਿਰ ਆਪਾਂ ਤੋਂ ਪੈਸੇ ਲੈਣੇ ਆ, ਤਾਂ ਕਿ ਜਿਹੜਾ ਇਹਦਾ ricevuta ਹੈ scontrino ਨੂੰ ਸਿੱਧੀ ਆਪਣੀ commercialista ਨੂੰ ਜਾਵੇ। ਤੇ ਟਾਈਮ ਹੁਣ ਮਿੱਤਰੋ 1:30 ਵੱਜ ਗਿਆ ਤੇ ਆਪਣਾ ਲੰਚ ਦਾ ਟਾਈਮ ਹੋ ਗਿਆ। ਅੱਜ ਖਾਣ ਵਾਸਤੇ ਬਣਾਈ ਆਪਾਂ ਨੇ ਛੋਲਿਆਂ ਦੀ ਦਾਲ, ਯੋਗਰਟ, ਦਹੀਂ ਤੇ ਵਿੱਚ ਕਾਲੀ ਮਿਰਚਾਂ ਪਾ ਕੇ, ਤੇ ਨਾਲ ਸਿੰਪਲ ਆਪਣੀਆਂ ਦੋ ਰੋਟੀਆਂ। ਤੇ ਇੱਧਰ ਆਪਣੇ ਗਿੱਲ ਸਾਹਿਬ ਵੀ ਆ ਗਏ ਨੇ ਆਪਣੀ ਹਾਫ ਡੇ ਲਾ ਕੇ।
ਹਾਂਜੀ,
ਹੁਣ ਫਿਰ ਦੁਬਾਰਾ ਜਾਣਾ?
ਰੋਟੀ ਖਾ ਕੇ ਜਾਂਦੇ ਆ 2 ਵਜੇ।
ਹਾਂ ਹਾਂ, ਕਰਨੀਆਂ ਕਮਾਈਆਂ ਹੈ।
ਕਰਾਂਗੇ ਜੀ, ਕੁਛ ਤਾਂ ਕਰਾਂਗੇ,
ਤੇ ਵੀ ਇਹ ਕਹਿੰਦਾ ਨਾ ਵੀ ਕੁਛ ਮਰਜ਼ੀ ਹੋ ਜਾਵੇ, ਵੀ ਅਗਲੇ ਸਾਲ ਨਾ ਆਪਾਂ ਨੇ ਕੋਠੀ ਉੱਤੇ ਜਹਾਜ਼ ਖੜਾਏ ਦੇਣਾ। ਤੇ ਮੁੰਡਾ ਪੂਰੀ ਜ਼ੋਰ ਲਾ ਕੇ ਮਿਹਨਤ ਕਰ ਰਿਹਾ ਹੈ। ਜਿਵੇਂ ਉਹ ਜਿਵੇਂ
ਕੁਛ ਤਾਂ ਖੜੂਗਾ ਜਹਾਜ਼ ਦਾ ਅਗਲੇ।
ਨਹੀਂ, ਜਹਾਜ਼ ਖੜਾ ਦੇਣਾ ਭਾਈ, ਜਹਾਜ਼ ਖੜਾ ਦੇਣਾ। ਤੇ ਗੁਰਸ਼ਾਨ ਸਿੰਘ ਆਪਣਾ ਥੋੜਾ ਜਿਹਾ ਨਾ ਇਹ ਆਉਂਦੀ ਸਾਰੇ ਘਰ ਬਾਅਦ ਚ ਵੜਦਾ ਹੈ। ਪਹਿਲਾਂ ਜੇ ਲੱਭਣ ਆਇਆ ਪੈਂਥਰ ਕਿੱਥੇ ਆ, ਪੈਂਥਰ ਕਿੱਥੇ ਗਿਆ, ਤੇ ਪੈਂਥਰ ਸਾਡਾ ਮੰਜੇ ਥੱਲੇ ਵੜਿਆ ਹੋਇਆ ਤੇ ਗੁਰਸ਼ਾਨ ਦਾ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ ਹੈਗਾ।
ਲੈ ਉਰੇ ਦਿਖਾਵਾਂ, ਉਰੇ ਉਰੇ ਤਾਂ ਪਿਆ। ਆ ਜਾ ਦਿਖਾਵਾਂ ਪੁੱਤ, ਉਰੇ ਤਾਂ ਉਹ ਲੁਕਿਆ ਇੱਕ ਅੱਖ ਇੱਕ ਅੱਖ ਬੰਦ ਕਰ, ਇੱਕ ਅੱਖ ਨਾਲ ਇੱਕ ਅੱਖ ਬੰਦ, ਇੱਕ ਅੱਖ ਨਾਲ।
ਆ ਦੇ ਕਿੱਦਾਂ ਦਾ ਮਾਈਂਡ ਇਹਦਾ, ਕਿੱਦਾਂ ਮੂੰਹ ਜਿਹਾ ਅਫਸੋਸਿਆ ਅਫਸੋਸਿਆ ਹੋਇਆ ਹੋਇਆ ਨਾ। ਆ ਲੈ
ਇੱਕ ਹੱਥ ਬੰਦ, ਇੱਕ ਹੱਥ ਬੰਦ।
ਇੱਕ ਅੱਖ ਆ ਦੇ, ਇਹਨੂੰ ਦੇਖ ਕੇ ਤਸੱਲੀ ਆਉਣੀ ਆ ਵੀ ਹੈਗਾ ਤਾਂ ਇੱਥੇ, ਕਿੱਧਰ ਗਿਆ।
ਮੈਂ ਦੱਸਾਂ ਨਾ, ਹੈ ਹੀ ਨਹੀਂ, ਤੁਹਾਨੂੰ ਭੁਲੇਖਾ ਹੀ ਲੱਗਦਾ।
ਤਾਂ ਥੱਲੇ ਵੜ। ਉਹ ਤਾਂ ਸੁੱਤਾ ਪਿਆ, ਉਹਨੂੰ ਸੌਂ ਜਾਣ ਦੇ ਥੱਲੇ।
ਥੱਲੇ ਸੁੱਤਾ ਪਿਆ ਪੁੱਤ, ਪੈ ਜਾਣ ਉਹਨੂੰ।
ਉਹਦੇ ਕਿੱਥੇ ਕਿੱਥੇ ਦੱਸੋ?
ਲੈ
ਤੇ ਥੱਲੇ ਹੋ ਗਿਆ ਹੁਣ ਪੁੱਤ, ਥੱਲੇ ਵੜ ਗਿਆ ਹੁਣ।
ਉਹ ਐ ਤਾਂ ਨਹੀਂ ਜਿੱਦਾਂ ਜਿੱਦਾਂ ਹਾਂ ਹੈ ਨਹੀਂ।
ਆ ਹੈ ਨਹੀਂ, ਹੈ ਨਹੀਂ, ਮੈਂ ਮੰਨ ਗਈ, ਹੈ ਨਹੀਂ। ਉਹ ਥੱਲੇ ਵੜ ਗਿਆ ਹੁਣ ਜੀ ਪੁੱਤ।
ਮੈਂ ਇਹਦੇ ਥੱਲੇ ਜਗ੍ਹਾ ਹੈ ਨਹੀਂ, ਇਹਦੇ ਥੱਲੇ ਫੱਟਾ ਲੱਗਿਆ ਹੋਇਆ।
ਨਹੀਂ, ਦਰਵਾਜ਼ਾ ਖੁੱਲਾ ਸੀ ਬੰਦ ਸੀਗਾ?
ਦਰਵਾਜ਼ਾ ਬੰਦ ਹੈ ਜੀ।
ਬਸ ਫਿਰ ਦਰਵਾਜ਼ਾ ਬੰਦ ਹੈ ਪੁੱਤ, ਫਿਰ ਤੇ ਘਰ ਚ ਵੀ ਕਿਤੇ ਜਾਣ ਲੱਗੇ ਹੋ।
ਉਹ ਐ ਨਹੀਂ ਉੱਠਿਆ, ਸੁੱਤਾ ਪਿਆ ਨਹੀਂ ਉੱਠਦਾ ਹੈਗਾ ਜੀ, ਉਹ ਬਾਅਦ ਚ ਉੱਠ ਜਾਂਦਾ।
ਗੱਲ ਤਾਂ ਵੀ ਭਾਵੇਂ ਸੁੱਤਾ ਪਿਆ, ਮੈਂ ਕਿਹੜਾ ਉਹਨੂੰ ਜਾ ਕੇ ਚੱਕਣ ਲੱਗਿਆ, ਇਹ ਪਤਾ ਵੀ ਉਹ ਉੱਥੇ ਪਿਆ।
ਹਾਂ ਥੱਲੇ ਤੂੰ ਐ ਸੋਚ, ਆਪਣੇ ਮਨ ਸੋਚ ਥੱਲੇ ਬੈਠਾ ਬਸ ਉਹ।
ਨਹੀਂ ਨਹੀਂ, ਮੈਂ ਕਦੇ ਸੋਚਿਆ।
ਫਿਰ ਉਹਨੂੰ ਐ ਫਿਕਰ ਲੱਗ ਜਾਂਦਾ ਵੀ ਉਹ ਹੋ ਗਿਆ, ਪਤਾ ਨਹੀਂ ਭੱਜਦਾ ਨਹੀਂ, ਕਿਤੇ ਨਹੀਂ ਜਾਂਦਾ ਉਹ।
ਚੱਲ ਉੱਠ ਪੁੱਤ, ਉੱਠ ਗਿਆ ਪਹਿਲਾਂ, ਉੱਠ ਪੁੱਤ, ਟਾਈਮ ਤਾਂ 1:30 ਵੱਜ ਗਿਆ। ਰੋਟੀ ਭੁੱਖ ਨਹੀਂ ਲੱਗੀ ਤੈਨੂੰ?
ਨਾ।
ਖਾਲੀ ਹੈ ਢਿੱਡ ਤੇ ਚੂਹੇ ਟੱਪਣ ਲੱਗੇ ਹਲੇ
ਉਹ ਉਹਦੇ ਨਾਲ ਬਸ ਉਹ ਚਾਹੀਦਾ ਹੁਣ।
ਨਾ,
ਨਾ ਕੀ ਉਹਨੇ ਟੱਪਦੇ ਆ ਉਹਨੂੰ।
ਬਿੱਲਾ ਹੀ ਟੱਪਦਾ।
ਤੇ ਹੁਣ ਟਾਈਮ ਸ਼ਾਮ ਦੇ 5:30 ਹੋ ਗਏ ਨੇ ਤੇ ਆਪਾਂ ਆਪਣੀ ਦੁਕਾਨ ਤੇ ਆ ਕੇ ਭੱਠੀ ਪੁੱਠੀ ਬਾਲ ਕੇ ਕਬਾਬ ਕਬੂਬ ਸਾਰਾ ਚਲਾਤਾ। ਤੇ ਇੱਧਰ ਬੀਬੀ ਸਿਮਰਨਜੀਤ ਕੌਰ ਪਹੁੰਚ ਗਈ ਦੁਕਾਨ ਦੇ ਉੱਪਰ ਹਮ ਆ ਕੇ ਤੇ ਆ ਗਈ ਜੰਨਤ ਆ ਗਈ ਤੇ ਜਾ ਕੇ ਤੁਸੀਂ ਕੰਮ ਸਾਂਭੋ, ਮੈਂ ਚਾਹ ਪੀ ਗਿਆ।
ਹਾਂਜੀ ਹਾਂਜੀ ਹਾਂਜੀ, ਪਹੁੰਚ ਗਏ ਜੀ। ਅੱਛਾ ਜੀ, ਠੀਕ ਹੈ ਜੀ।
ਠੀਕ ਹੈ,
ਚਾਹ ਪੀਣੀ ਸੀ ਅਜੇ ਤੁਸੀਂ?
ਕਾਫੀ ਬਣਾ ਕੇ ਪੀਣਾ ਕੋਲ ਜਾ ਕੇ।
ਠੀਕ ਹੈ ਜੀ, ਠੀਕ ਹੈ।
ਠੀਕ ਹੈ,
ਤੇ ਗੁਰਸ਼ਾਨ ਨੂੰ ਕਹਿ ਦਿਓ, ਬਸ ਕਹਿ ਕੇ ਅਸੀਂ ਗੇਮ ਖੇਡੀ ਜਾਂਦਾ ਜੀ ਵੀ ਕਿ ਪੜ੍ਹ ਲਾ ਪੁੱਤ ਹੁਣ ਨੂੰ।
ਮੈਂ ਕਹਿਣਾ ਉਹਨੂੰ, ਉਹ ਆ ਗਏ ਅੰਦਰ ਨਾਲ ਕਰਵਾ ਦੇ ਫਟਾਫਟ ਮਾਲ ਬਣਾ।
ਠੀਕ ਹੈ ਜੀ, ਓਕੇ, ਠੀਕ ਹੈ ਜੀ।
ਓਕੇ, ਮਿਲਦੇ ਆ ਜੀ। ਤੇ ਟਾਈਮ ਮਿੱਤਰੋ ਰਾਤ ਦੇ 12:15 ਹੋ ਗਏ ਤੇ ਆਪਾਂ ਕੰਮ ਕਾਰ ਸਾਰਾ ਨਿਬੇੜ ਕੇ ਨਾ ਪਹੁੰਚੇ ਹਾਂ ਪਾਣੀ ਖਾਣ ਵਾਸਤੇ। ਇੱਧਰ ਵੀਰਾਂ ਕੋਲ ਚਾ ਬੈਲੋ।
ਚਾਓ।
ਥੋੜਾ ਸੰਗਤ ਆ ਨਾ, ਹਾਲੇ ਕੈਮਰੇ ਤੋਂ ਯੂਜ਼ ਟੂ ਨਹੀਂ ਹੈਗਾ। ਤੇ ਆਪਾਂ ਅਕਸਰ ਹਰੇਕ ਵਾਰ ਨਾ ਇੱਥੇ ਹੀ ਪਾਣੀ ਖਾਣ ਵਾਸਤੇ ਆਉਂਦੇ ਹੁੰਦੇ ਆ। ਤੇ ਗੁਰਸ਼ਾਨ ਸਿੰਘ ਨੂੰ ਭੁੱਖ ਲੱਗੀ ਸੀ ਬਹੁਤ ਜ਼ਿਆਦਾ, ਤੇ ਸਿਮਰਨ ਵੀ ਖਾਣੀ ਆ ਪਾਣੀ। ਕੁਝ ਪੀਣਾ ਵੀ ਹੈ ਕੁਝ?
ਨਹੀਂ ਜੀ, ਗੁਰਸ਼ਾਨ ਨੇ ਤੇ ਲੈਣੀ। ਗੁਰਸ਼ਾਨ ਲੈਣੀ ਪੁੱਤ ਤੇ? ਗੁਰਸ਼ਾਨ ਤੇ ਲੈ ਲੂੰਗਾ।
ਤੇ ਲੈਣੀ ਆ? ਅੱਧੀ ਰਾਤ ਉੱਤੇ ਹੀ ਲੈਣੀ ਤੇ ਤੂੰ ਕੋਲਾ ਕਾਲਾ ਪੀ ਲੈਣਾ ਤੇ ਇਹਨਾਂ ਤਾਂ, ਤੇ ਟੌਨਿਕ ਵਾਟਰ ਲੈ ਲਾ।
ਪੇਸਕਾ ਆਲੂ।
ਤੇ ਉਹ ਪੀਣੀ ਆ ਬਿਸਕਾ ਹੈ। ਤੁਸੀਂ ਕੀ ਪੀਣਾ?
ਆਲੂ ਵਾਲਾ। ਮੈਂ ਤਾਂ ਪਾਣੀ ਪੀਵਾਂਗੀ ਨਾਰਮਲ।
ਤੇ ਪਾਣੀਆਂ ਦੇ ਵਿੱਚ ਆਹ ਵਾਲਾ ਸਾਰਾ ਸਮਾਨ ਪੈਦਾ। ਆਹ ਹੈਗੀ ਹੈ ਫੁੰਗੀ ਪੁਰਚੀਨੀ ਨਾ, ਫੁੰਗੀ ਮਿਸਤੀ ਆ, ਮਿਕਸ ਫੁੰਗੀ ਆ, ਖੁੰਬਾਂ ਸਾਰੀਆਂ ਇਹ।
ਫੁੰਗੀ ਪਰਚੀਨੀ ਹੈ ਨਾ? ਹਾਂਜੀ।
ਤੇ ਆਹ ਹੈਗੇ ਆ ਆਪਣੇ ਆਲੂ, ਇਹ ਵੀ ਪੈਨੇ ਆ। ਤੇ ਆਹ ਪੋਲੋ ਦਾ ਹੁੰਦਾ ਪੀਸ ਮੀਟ ਦਾ, ਚਿਕਨ ਦੇ ਵਿੱਚ ਆਉਂਦਾ। ਤੇ ਆਹ ਹੈਗੇ ਸ਼ਿਮਲਾ ਮਿਰਚ, ਤੇ ਆਹ ਹੈਗੇ ਸੁਪਨੇ ਜਿਹੜੀ ਆਪਾਂ ਅਕਸਰ ਆਪਾਂ ਵੀ ਬਣਾਉਂਦੇ ਹੁੰਦੇ ਆਪਣੀ ਦੁਕਾਨ ਦੇ ਉੱਤੇ।
ਸ਼ਿਮਲਾ ਮਿਰਚ।
ਤੇ ਉਧਰ ਆ ਗਏ ਬਤਾਊਂ, ਬੈਂਗਣ ਤੇ ਜ਼ੁਕੀਨੀਆ, ਚਕੋਰੀਆ ਸਾਗ ਤੇ ਗੋਭੀ।
ਹਰੀ।
ਕਿਵੇਂ, ਤੁਸੀਂ ਕੀ ਪਾਉਣਾ ਪਾਣੀ ਵਿੱਚ?
ਮੈਂ ਪਾਣੀ ਵਿੱਚ ਪਵਾਉਣਾ ਜੀ ਫੁੰਗੀ ਮਿਸਤੀ, ਚਕੋਰੀਆ ਤੇ ਜ਼ੁਕੀਨੀ ਤੇ ਪਿਕਾਂਤੇ ਬਾਤ।
ਹਾਂ, ਲਓ ਵੀ ਪਾਣੀ ਮਿੱਤਰੋ ਬਣ ਕੇ ਆਪਣੇ ਤਿਆਰ ਹੋ ਗਏ। ਆਪਣੀ ਪਾਣੀ ਆ ਤੇ ਪਾ ਚਕੋਰੀਆ, ਸਲਚੀਚਾ ਤੇ Ketchup, minus ਤੇ ਪਿਕਾਂਤੇ।
Sì, cicoria.
ਚਕੋਰੀਆ
Poco poco zucchine.
ਭੁੱਲ ਗਈ
<laughs> ਭੁੱਲ ਗਈ ਜੀ ਤੇ ਦੇਖਦੀ। ਇਹ pochissima questa funghi porcini.
ਗਾ ਕੇ ਚਲੋ anche funghi porcini। ਇਹ ਐਦਾਂ ਬਣੀ ਮਿੱਤਰੋ ਪਾਣੀ। ਆ ਦੇਖੋ, ਸਾਰਾ ਸਮਾਨ ਏਦਾਂ ਚੰਗੀ ਤਰ੍ਹਾਂ ਮਿਕਸ ਕਰਕੇ, ਜ਼ੁਕੀਨੀ ਆ ਆਪਣਾ ਸਾਗ ਹੋ ਗਿਆ ਵਿੱਚ ਇਹਦੇ, ਫੁੰਗੀ ਹੋਈ ਆਪਣੀ, ਖੁੰਬਾ ਹੋ ਗਈ, ਸ਼ਿਮਲਾ ਮਿਰਚਾਂ ਤੇ ਵਿੱਚ ਭਰ ਕੇ ਤਾਂ
Poco poco piccante.
Già la cicoria è un po' piccante, ci metto ancora piccante?
Sì.
ਪਿਕਾਂਤੇ। ਅਸੀਂ ਮਿਰਚਾਂ ਖਾਣੇ ਬਹੁਤ ਸ਼ੌਕੀਨ ਆ, ਮਿਰਚਾਂ ਤਾਂ ਖੁੱਲੀਆਂ ਮੰਗਦੇ ਖਾਣ ਨੂੰ।
Ketchup, maionese?
Pochissima ketchup, pochissima. Poco poco.
ਕੀ ਬਣਾ ਹੋਰ? Ketchup.
E basta, basta. Sì, pochissimo ketchup. Ketchup è tanto dolce.
ਤੇ ਆਹ ਵਾਲਾ ਹੈਗਾ ਮਿੱਤਰੋ ਬਣਾਇਆ ਵਾ ਸਾਲ ਇਹਨਾਂ ਨੇ ਬੈਠਣ ਵਾਸਤੇ, ਕਿੰਨਾ ਸੋਹਣਾ ਬਣਾਇਆ ਵਾ ਇਹ। ਲਾਈਟਾਂ ਦੀ ਪੂਰੀ ਐਨ ਕਰੀ ਵੀ ਆ ਪੂਰੀ ਡੈਕੋਰੇਸ਼ਨ, ਤੇ ਟੀਵੀ ਵੀ ਲੱਗਿਆ ਹੋਇਆ ਸਾਹਮਣੇ ਦੇਖੋ ਇਧਰ। ਤੇ ਆਹ ਸਾਰੇ ਆਲੇ ਦੁਆਲੇ ਆਲਾ ਦੁਆਲਾ ਇਦਾਂ ਦਾ ਹੀ ਆ। ਤੇ ਆਹ ਪਿਆ ਟੇਬਲ ਇਧਰ ਬੈਠਣ ਵਾਸਤੇ, ਤੇ ਉਧਰ ਪਾਨੀਆਂ ਬਣਦੀਆਂ ਤੇ ਇੱਧਰ ਬੈਠ ਕੇ ਲੋਕ ਸਾਰੇ ਖਾਂਦੇ ਆ। ਤੇ ਆਪਾਂ ਹੀ ਬੈਠੇ ਇੱਥੇ ਖਾਵਾਂਗੇ। ਪੀਣ ਨੂੰ ਪਾਣੀ ਦੇਵਾਂ?
ਕੋਈ ਨਾ ਜੀ, ਮੈਂ ਪੀ ਲੈਣੀ ਹੈ ਗੁਰਸ਼ਾਨ ਵਾਸਤੇ।
ਪਿਸ ਕੇ ਪੀ ਲੈਣਾ।
ਹਾਂਜੀ।
ਇਹਨੂੰ ਕਰਦੇ ਮੈਂ ਸਾਈਡ ਤੇ ਪਰਲੇ ਪਾਸੇ, ਕਿ ਮੈਨੂੰ ਆਪਣੇ ਪੁੱਤਰੀ ਦਾ ਮੂੰਹ ਨਹੀਂ ਦਿਖਦਾ। ਕਿੱਦਾਂ ਬਣੀ ਪਾਣੀ ਹੈ?
ਫਿਰ ਅਸਰੇ ਲੱਗਿਆ ਹੋਇਆ ਸੀ। ਕੀ ਦੱਸੀ ਆਹਾ।
ਸਵਾਦ ਹੈ? ਲੈ ਵੀ ਗੁਰਸ਼ਾਨ ਨੂੰ ਇੰਨੀ ਸਵਾਦ ਹੈ ਨਾ ਪਾਣੀ ਇਹਨਾਂ ਦੀ, ਬਹੁਤ ਜ਼ਿਆਦਾ। ਤੈਨੂੰ ਕਿੱਦਾਂ ਲੱਗੀ ਪਾਣੀ ਸਿਮਾ?
ਬਹੁਤ ਵਧੀਆ ਜੀ, ਟੇਸਟੀ ਹੈ।
ਸਵਾਦ ਬਣਨਾ, ਵਧੀਆ ਬਣਾਉਂਦੇ ਆ ਪਾਣੀ ਬਾਕੀ ਇਹ ਮੁੰਡੇ ਬਹੁਤ ਸੋਹਣੀ ਪਾਣੀ ਬਣਾਉਂਦੇ ਆ।
ਹਾਂਜੀ, ਬਹੁਤ ਸਵਾਦ ਬਣਾਉਂਦੇ। ਹਾਂਜੀ।
ਲੈ ਗੁਰਸ਼ਾਨ ਨੇ ਹੁਣ ਲਿਆ ਦੇਣੀ ਪਾਣੀ ਦੀ ਨਹੀਂ ਲੱਗਦਾ ਮੈਨੂੰ ਨਾ ਗੁਰਸ਼ਾਨ।
ਹਾਂਜੀ।
Grazie mille Fra.
Ciao bello, grazie.
Molto buono, sei fatto panini veramente buoni, capito?
Ciao. Speriamo.
ਬਹੁਤ ਸੋਹਣੇ ਪਾਨੀ ਬਣੇ, ਸਵਾਦ ਟੇਸਟੀ ਘੈਂਟ ਹੋਣੇ ਆ। Ci vediamo dopo.
A dopo, ciao.
Time ਦੇਖੋ ਮਿੱਤਰੋ, ਰਾਤ ਦੇ ਤੁਸੀਂ 1 ਵਜੇ 10 ਮਿੰਟ ਰਹਿ ਗਏ ਤੇ ਰੋਮ ਸ਼ਹਿਰ ਦੇ ਵਿੱਚ ਨਾ ਤੁਸੀਂ ਦੇਖੋ ਗੱਡੀਆਂ ਕਿਵੇਂ ਚੱਲਦੀਆਂ। ਟ੍ਰੈਫਿਕ ਦੇਖੋ, ਮਾਹੌਲ ਟ੍ਰੈਫਿਕ ਦਾ ਹੈ। ਲੱਗਦਾ ਵੀ ਰਾਤ 1 ਵਜੇ ਵਾ, ਐਦਾਂ ਲੱਗਦਾ ਵੀ ਸਵੇਰ ਦੇ 4-5 ਵਜੇ ਵੇ ਆ, ਵੀ ਲੋਕ ਕੰਮਾਂ ਕਾਰਾਂ ਤੇ ਜਾ ਰਹੇ ਆ। ਦੇਖੋ ਇੰਨੀ ਜ਼ਿਆਦਾ ਟ੍ਰੈਫਿਕ ਹੈ ਰੋਮ ਦੀਆਂ ਸੜਕਾਂ ਦੇ ਵਿੱਚ। ਤੇ ਆਪਾਂ ਪਹੁੰਚੇ ਸੀ ਆਪਣੇ ਘਰ, ਟਾਈਮ 1:15 ਹੋ ਗਿਆ। ਸਾਨੂੰ ਪੂਰਾ ਅੱਧਾ ਘੰਟਾ ਲੱਗ ਗਿਆ ਆਪਣੇ ਉੱਥੋਂ ਪਾਣੀ ਖਾ ਕੇ ਘਰ ਆਉਣ ਤੱਕ। ਤੇ ਬਾਕੀ ਹੁਣ ਮਿੱਤਰੋ ਆਪਾਂ ਵਲੌਗ ਆਪਣੇ ਇੱਥੇ ਬੰਦ ਕਰਦੇ ਹਾਂ, ਵਲੌਗ ਦੀ ਐਡੀਟਿੰਗ ਵਗੈਰਾ ਕਰਾਂਗੇ। ਤੁਹਾਡੇ ਅੱਗੇ ਆਪਾਂ ਸਾਰਾ ਦਿਨ ਆਪਾਂ ਸ਼ੇਅਰ ਕੀਤਾ। ਤੇ ਤੁਹਾਨੂੰ ਜੇ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ, ਚੈਨਲ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਤੁਹਾਨੂੰ ਇੱਕ ਹੋਰ ਸੋਹਣੇ ਜਿਹੇ ਵਲੌਗ ਦੇ ਵਿੱਚ। ਤਦ ਤੱਕ ਲਈ ਸਾਡੇ ਸਾਰਿਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।